ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਅਮਰ ਸ਼ਹੀਦ ਸੰਤ ਹਰਜੰਤ ਸਿੰਘ ਜੀ ਨੰਗਵਾਲ ਸਾਹਿਬ ਜੀ ਦੀ 40ਵੀਂ ਵਰ੍ਹੇ ਤੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹੋਏ ਜਿਸ ਨੂੰ ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ ਬਿਲਾਉ ਪੱਤੀ ਵਾਹਿਗੁਰੂ ਜੀ ਦਾ ਖਾਕਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਆਈ ਸਾਰੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦਾ ਜਿਸ ਜੋਸ਼ੋਖ ਰੋਸ਼ ਤੇ ਨਾਲ ਜਿਸ ਜਜ਼ਬੇ ਦੇ ਨਾਲ ਅੱਜ ਤੁਸੀਂ ਇੱਥੇ ਆਏ ਹੋ ਉਹ ਸਾਬਤ ਕਰਦਾ ਹੈ ਕਿ ਅੱਜ ਜੇ ਤੁਸੀਂ ਮੋਹਰ ਲਾ ਦਿੱਤੀ ਦੀ ਅਸਲ ਅਕਾਲੀ ਦਲ ਕਿਹੜਾ ਹੈ ਪੰਜਾਬ ਦੇ ਲੋਕ ਬਹੁਤ ਸਿਆਣਾ ਪੰਜਾਬ ਦੀ ਸੰਗਤ ਕਿਹਦੇ ਨਾਲ ਹੈ ਕੋਈ ਇਹਦੇ ਗੱਲ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਦੂਜਾ ਅਸੀਂ ਮਾਫੀ ਵੀ ਚਾਹੁੰਦੇ ਆ ਕਿ ਸਾਡੇ ਪ੍ਰਬੰਧ ਥੋੜੇ ਪੈ ਗਏ ਆਸ ਨਾਲੋਂ ਵੀ ਵੱਧ ਗਿਣਤੀ ਵਿੱਚ ਸੰਗਤਾਂ ਜਿੱਥੇ ਆਈ ਹੈ ਸੋ ਜੇ ਕੋਈ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਹਾਡੇ ਸਾਰਿਆਂ ਤੋਂ ਮੈਂ ਹੱਥ ਜੋੜ ਕੇ ਮਾਫੀ ਚਾਹਨਾ ਤੇ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਸਿਆਸਤ ਤੇ ਖਾਸ ਤੌਰ ਤੇ ਪੰਥਕ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਅਹਿਮ ਮੋੜ ਆ ਜਾ ਰਿਹਾ ਹੈ ਜਿਸ ਮੋੜ ਤੇ ਆਪਾਂ ਖੜੇ ਆ ਉਹਨੇ ਪੰਜਾਬ ਦਾ ਵਿਕਸਥਾ ਕਰਨਾ ਹੈ ਤੇ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਹੈ ਸੰਗਤ ਦਾ ਮੈਂ ਸਮਝਦਾ ਕਿ ਪੰਜ ਮੈਂਬਰੀ ਕਮੇਟੀ ਵਿਧਾਈ ਦੀ ਪਾਤਰ ਹੈ ਜਿਨ੍ਹਾਂ ਨੇ ਇੱਕ ਐਸੀ ਅਕਾਲ ਤਖਤ ਸਾਹਿਬ ਦੀ ਹੁਕਮ ਦੀ ਪਾਲਣਾ ਕੀਤੀ ਜੋ ਕਾਲ ਤੱਕ ਸਾਭ ਤੇ ਹੁਕਮ ਦੀ ਭਾਵਨਾ ਸੀ ਅਤੇ ਜੋ ਪੰਜਾਬ ਦੇ ਲੋਕਾਂ ਦੀ ਦਿਲ ਦੀ ਭਾਵਨਾ ਸੀ ਉਹ ਇਹ ਆ ਅਕਾਲੀ ਦਲ ਅੱਜ ਸਥਾਪਿਤ ਕਰਕੇ ਸੰਗਤ ਨੂੰ ਦਿੱਤਾ ਹੈ ਲੋਕ ਚਾਹੁੰਦੇ ਸੀ ਕਿ ਅਕਾਲੀ ਦਲ ਪੰਥਕ ਸਿਧਾਂਤਾਂ ਤੇ ਪੰਥਕ ਕਦਰਾਂ ਕੀਮਤਾਂ ਤੇ ਉਹ ਸੋਚ ਤੇ ਪਹਿਰਾ ਦੇਵੇ ਅੱਜ ਜਿਹੜਾ ਅਕਾਲੀ ਦਲ ਸਥਾਪਿਤ ਹੋਇਆ ਉਹ ਉਹਨਾਂ ਤੇ ਪਹਿਰਾ ਦੇਣ ਦੀ ਵਚਨਬੱਧਤਾ ਨੂੰ ਕਰਾਉਂਦਾ ਹੈ ਯਾਨੀ ਜੀ ਨੇ ਪਹਿਲੇ ਦਿਨ ਇੱਕ ਐਲਾਨ ਕੀਤਾ ਸੀ ਕਿ ਮੈਂ ਨਾ ਤਾਂ ਕੋਈ ਚੋਣ ਲੜਨੀ ਹੈ ਨਾ ਹੀ ਕੋਈ ਮੈਸ ਸੰਵਿਧਾਨਕ ਅਹੁਦਾ ਲੈਣਾ ਹੈ ਜੇ ਕਰੂੰਗਾ ਤਾਂ ਕੌਮ ਦੀ ਸੇਵਾ ਕਰੂੰਗਾ ਚਾਹੇ ਪ੍ਰਧਾਨ ਰਹਿੰਦੇ ਹੋਏ ਜਾਂ ਉਸ ਤੋਂ ਬਾਅਦ ਕੀ ਦੂਜੇ ਵਾਲੇ ਦਲ ਬਾਦਲ ਦਾ ਲਾੜਿਆਂ ਦੇ ਆਗੂ 'ਚ ਹਿੰਮਤ ਹੈ ਕਿ ਐਲਾਨ ਕਰੇ ਵੀ ਮੈਂ ਕੱਲੇ ਕੌਮ ਦੀ ਸੇਵਾ ਕਰੂੰਗਾ ਮੈਂ ਅੱਧ ਤੱਕ ਨਿੱਜ ਨਹੀਂ ਪਾੜੂੰਗਾ ਨਹੀਂ ਕਰ ਸਕਦੇ ਉਹ ਕਿਉਂ ਕਿਉਂਕਿ ਜਿੱਥੇ ਨਿੱਜੀ ਮਫਾਦ ਜੁੜੇ ਹੋਣ ਜਿੱਥੇ ਸਿਰਫ ਇੱਕ ਪਰਿਵਾਰ ਦਾ ਭੇਖ ਜੁੜਿਆ ਹੋਵੇ ਉਥੇ ਇਹਦੀ ਸੋਚ ਉੱਪਰ ਕੇ ਨਹੀਂ ਆ ਸਕਦੀ ਮੈਂ ਵਧਾਈ ਦੇਣਾ ਚਾਹਣਾ ਸਾਰੀ ਲੀਡਰਸ਼ਿਪ ਨੂੰ ਜਿਨ੍ਹਾਂ ਚੋਂ ਕਿਸੇ ਨੇ ਵੀ ਜਿਹੜਾ ਪਰਦਾ ਸਾਡੇ ਵੀਰ ਮਨਪ੍ਰੀਤ ਸਿੰਘ ਆਲੀ ਬੈਠੇ ਨੇ ਸਾਰਿਆਂ ਨੇ ਕਿਹਾ ਵੀ ਤੁਸੀਂ ਤੁਹਾਨੂੰ ਪ੍ਰਧਾਨ ਬਣਨਾ ਕਹਿੰਦੇ ਨਹੀਂ ਮੈਂ ਨਹੀਂ ਬਣਨਾ ਹੋਰ ਵੀ ਕਿਸੇ ਆਕੂ ਨੇ ਬਟਾਲਾ ਸਾਹਿਬ ਬੈਠੇ ਆ ਸਾਰਿਆਂ ਨੇ ਕਿਹਾ ਵੀ ਅਸੀਂ ਨਹੀਂ ਬਣਨਾ ਸਾਰੀ ਲੀਡਰਸ਼ਿਪ ਨੇ ਸੀਨੀਅਰ ਵੀ ਬੈਠੇ ਆ ਉਹ ਕਹਿੰਦੇ ਨਹੀਂ ਆਪਾਂ ਇੱਕ ਜੋ ਲੋਕਾਂ ਦੀ ਭਾਵਨਾ ਹੈ ਇੱਕ ਪੰਥਕ ਦਿਖ ਵਾਲਾ ਉਸ ਸੋਚ ਵਾਲਾ ਜਿਹੜਾ ਉਹਦੇ ਪੈਰਾ ਦੇ ਸਕੇ ਲੋਕਾਂ ਵਿੱਚ ਪ੍ਰਵਾਨਿਤ ਹੋਵੇ ਉਹ ਜੀ ਲੀਡਰ ਦੀ ਚੋਣ ਕਰਨੀ ਹੈ ਤੇ ਡੈਲੀਗੇਟਾਂ ਨੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤੇ ਬੀਬੀ ਸਤਵੰਤ ਕੌਰ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਹੁਣ ਉਸ ਤੋਂ ਵੱਡੀ ਜ਼ਿੰਮੇਵਾਰੀ ਸੰਗਤ ਤੁਹਾਡੀ ਹੈ ਸੰਗਤ ਜੀ ਤੁਹਾਨੂੰ ਬੇਨਤੀ ਕਰਦਾ ਹੁਣ ਤੁਸੀਂ ਸਾਥ ਦੇਣਾ ਹੈ ਤੁਸੀਂ ਸਾਥ ਦਿਓਗੇ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਖੜਾ ਹੋ ਜੂ ਅਤੇ ਜੋ ਤੁਹਾਡੀ ਭਾਵਨਾ ਹੈ ਵੀ ਅਕਾਲੀ ਦਲ ਸਾਡੀ ਪਹਿਰੇਦਾਰੀ ਕਰੇ ਸਾਡੇ ਹੱਕਾਂ ਲਈ ਲੜੇ ਅਕਾਲੀ ਦਲ ਪੰਜਾਬ ਦੀ ਗੱਲ ਕਰੇ ਉਹ ਅਕਾਲੀ ਦਲ ਫੇਰ ਸਥਾਪਿਤ ਹੋਊਗਾ ਸੋ ਤੁਸੀਂ ਸਾਥ ਦੇਣਾ ਤੇ ਮੈਨੂੰ ਇਸ ਗੱਲ ਤੇ ਹੋਰ ਵੀ ਵੱਡਾ ਖੁਸ਼ੀ ਹੈ ਵੀ ਜਿਹੜਾ ਜੀਵਨ ਸੰਥਰਜਨ ਸਿੰਘ ਜੀ ਲੌਂਗਵਾਲ ਸਾਹਿਬ ਦਾ ਸੀ ਜਿਹਦੀ ਸੋਚ ਸੀ ਜਿਹੜਾ ਅਕਾਲੀ ਦਲ ਦਾ ਉਹ ਸੁਪਨਾ ਲੈਂਦੇ ਸੀ ਅੱਜ ਉਹ ਹੈ ਜਿਹਾ ਅਕਾਲੀ ਦਲ ਅੱਜ ਸਥਾਪਿਤ ਹੋਇਆ ਹੈ ਇਹ ਸੰਤਾ ਨੂੰ ਸੱਚੀ ਸੁੱੱਚੀ ਸ਼ਰਧਾਂਜਲੀ ਹੈ ਦੂਸਰੇ ਮੈਨੂੰ ਇਸ ਗੱਲ ਦਾ ਵੀ ਬੜਾ ਮਾਣ ਹੈ ਮੈਂ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਕਿ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਦਾ ਵੀ ਇਹੀ ਸੁਪਨਾ ਸੀ ਕਿ ਸ਼ਰੋਮਣੀ ਅਕਾਲੀ ਦਲ ਦੁਆਰੇ ਖੜਾ ਹੋਵੇ ਉਹਨਾਂ ਨੇ ਸੁਖਵੀਰ ਸਿੰਘ ਬਾਦਲ ਨੂੰ ਵੀ ਇਹੀ ਕਿਹਾ ਸੀ ਸੁਖਵੀਰ ਤੁਸੀਂ ਤਿਆਗ ਦਿਖਾਓ ਜੇ ਤੁਸੀਂ ਤਿਆਗ ਦਿਖਾਉਂਗੇ ਤਾਂ ਲੋਕ ਤੁਹਾਨੂੰ ਹੀ ਪਰਵਾਰਤ ਕਰ ਲੈਣਗੇ ਪਰ ਉਹਨਾਂ ਵਿੱਚ ਇਹ ਜਜ਼ਬਾ ਨਹੀਂ ਹੈ ਉਹਨਾਂ 'ਚ ਇਹ ਸੋਚ ਨਹੀਂ ਇਹ ਉਹੀ ਸੋਚ ਰੱਖ ਸਕਦਾ ਜਿਹਦੇ ਵਿੱਚ ਪੰਛ ਦਾ ਦਰਦ ਭਰਿਆ ਹੋਵੇ ਜਿਹੜਾ ਸਾਡੇ ਬੀਬੀ ਸਤਬੰਦ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਵਿੱਚ ਭਰਿਆ ਹੋਇਆ ਸੋ ਇਸ ਲਈ ਅੱਜ ਮੈਂ ਤੁਹਾਨੂੰ ਬੇਨਤੀ ਫੇਰ ਦੁਆਰੇ ਆਪਦੇ ਪਤੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਅਹਿਮ ਪੁਟਾ ਦੇ ਉੱਤੇ ਆਪਾਂ ਖੜੇ ਆ ਤੇ ਸੇਧ ਤੁਸੀਂ ਦੇਣੀ ਹੈ ਸੰਗਤ ਨੇ ਸੇਧ ਦੇਣੀ ਹੈ ਤੇ ਅੱਜ ਤੁਸੀਂ ਆਪਦੇ ਘਰਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਇਹ ਸਨੇਹਾ ਤੁਸੀਂ ਲੈ ਕੇ ਜਾਣਾ ਹੈ ਕਿ ਆਪਾਂ ਜੋ ਪੰਜ ਮੈਂਬਰੀ ਕਮੇਟੀ ਦੇ ਤਹਿਤ ਅਕਾਲੀ ਦਲ ਸਥਾਪਿਤ ਹੋਇਆ ਹੈ ਜਿਦੇ ਪ੍ਰਧਾਨ ਗਿਆਨੀ ਹਰਬੀ ਸਿੰਘ ਜੀ ਨੇ ਉਹਨਾਂ ਨੂੰ ਹਰ ਤਰ੍ਹਾਂ ਦਾ ਪੂਰਨ ਸਹਿਯੋਗ ਦੇਣਾ ਹੈ ਤਾਂ ਕਿ ਦੁਬਾਰੇ ਪੰਜਾਬ ਪੰਥ ਤੇ ਕੌਮ ਚੜ੍ਹਦੀ ਕਲਾ ਬਲ ਜਾ ਸਕੇ ਸੋ ਇੰਨੇ ਸ਼ਬਦਾਂ ਨਾਲ ਮੈਂ ਬਹੁਤ ਸਾਡੇ ਬੁਲਾਰੇ ਨੇ ਜਿਹੜੇ ਸੀਨੀਅਰ ਲੀਡਰਸ਼ਿਪ ਸਾਡੀ ਜਿਹੜੇ ਅਸੀਂ ਨਹੀਂ ਅੱਜ ਸਮਾਂ ਦੇ ਸਕੇ ਗਰਗਸਾਹ ਬੈਠੇ ਨੇ ਗਮਨ ਸਾਹਿਬ ਆਏ ਨੇ ਬੱਚੀ ਜੀ ਨੇ ਜੱਜਰ ਤੇਜਾ ਸਿੰਘ ਜੀ ਉਰੀ ਨੇ ਹੋਰ ਬਹੁਤ ਸਾਡੀ ਲੀਡਰਸ਼ਿਪ ਹੈ ਜਿਨ੍ਹਾਂ ਨੂੰ ਸਮਾਂ ਅਸੀਂ ਨਹੀਂ ਦੇ ਸਕੇ ਉਹਨਾਂ ਤੋਂ ਮਾਫੀ ਚਾਹੁੰਦਾ ਸੋ ਇੰਨੇ ਸ਼ਬਦਾਂ ਨਾਲ ਫੇਰ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਪਹੁੰਚ ਕੇ ਸਾਡਾ ਬਹੁਤ ਮਾਣ ਭਤਾਇਆ ਗਿਆਨੀ ਜੀ ਨੂੰ ਤੇ ਸਾਰੀ ਟੀਮ ਨੂੰ ਬਹੁਤ ਵੱਡਾ ਤੁਸੀਂ ਸਮਰਥਨ ਦਿੱਤਾ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ